ਉਮੇਦ ਸਿੰਘ ਗੇਜੇਟਰ।
ਮੈਂ ਜੀ, ਪਾਣੀ ਜਿਹੜਾ ਸੀਗਾ ਲੈਵਲ ਹੁਣ ਜਿਹੜਾ ਬਿਆਸ ਦਰਿਆ ਦੇ ਵਿੱਚ ਉਹ ਕਿੰਨਾ ਕੁ ਹੈਗਾ?
ਇਸ ਵੇਲੇ ਜਿਹੜਾ ਮੌਕੇ ਦਾ ਲੈਵਲ ਚੱਲਦਾ ਪਿਆ 733.40 ਗੇਜ ਹੈ ਜੀ। ਡਿਸਚਾਰਜ ਹੈਗਾ 18,826 ਕਿਊਸਕ।
ਜਿਹੜਾ ਪਹਿਲਾਂ ਸੀਗਾ ਉਹ ਕਿੰਨਾ ਸੀਗਾ, ਹਾਈਐਸਟ ਜਿਹੜਾ ਗਿਆ?
ਹਾਈਐਸਟ ਸੀ ਜਿਹੜਾ ਕੱਲ੍ਹ ਰਾਤ ਉਹ ਸੀ 737.40, ਡਿਸਚਾਰਜ ਬਣਦਾ 53,525 ਕਿਊਸਕ।
ਜਿਹੜਾ ਇਸ ਸੀਜ਼ਨ ਦਾ ਸਭ ਤੋਂ ਉੱਚਾ ਗਿਆ ਪਾਣੀ ਦਾ ਪੱਧਰ ਇਹੋ ਹੀ ਹੈਗਾ?
ਇਸ ਸੀਜ਼ਨ ਦਾ ਮਤਲਬ ਸਭ ਤੋਂ ਟੌਪ ਲੈਵਲ ਇਹੋ ਹੀ ਹੈ, 737.40 ਹੈ।
ਔਰ ਹੁਣ ਉਤਰਾਅ ਜਿਹੜਾ ਹੈਗਾ ਪਾਣੀ ਦਾ ਕਾਫੀ ਹੋ ਚੁੱਕਾ ਹੈ।
ਹਾਂਜੀ, ਇਸ ਵੇਲੇ ਪਾਣੀ ਤਾਂ ਕਾਫੀ ਹੱਦ ਤੱਕ ਜਿਹੜਾ ਉਹ ਡਾਊਨ ਹੋ ਗਿਆ ਜੀ।
ਔਰ ਇਹ ਕੀ ਲੱਗਦਾ, ਬਾਰਿਸ਼ਾਂ ਦੇ ਕਰਕੇ ਜਾਂ ਫਿਰ ਪੌਂਗ ਡੈਮ ਵੱਲੋਂ ਕੋਈ?
ਇਹ ਪਾਣੀ ਪਠਾਨਕੋਟ ਚੱਕੀ ਦਰਿਆ ਦਾ ਪਾਣੀ ਆਇਆ ਸੀ ਜੀ, ਮੀਂਹ ਦਾ ਪਾਣੀ ਸੀ ਅਤੇ ਬਾਕੀ ਬਾਰਿਸ਼ ਵੀ ਹੋਈ ਕਰਦੀ ਹੈ, ਬਾਰਿਸ਼ ਦਾ ਪਾਣੀ ਵੀ ਹੋ ਗਿਆ ਮਿਕਸ, ਚੱਕੀ ਦਾ ਵੀ ਆ ਗਿਆ ਜੀ।
ਕੋਈ ਬੱਦਲ ਫਟਣ ਦੇ ਨਾਲ?
ਨਹੀਂ, ਬੱਦਲ ਫਟਣ ਬਾਰੇ ਤਾਂ ਅਸੀਂ ਨਹੀਂ ਕੁਛ ਕਹਿ ਸਕਦੇ, ਇਹਦੇ ਬਾਰੇ ਨਹੀਂ ਸਾਨੂੰ ਕੋਈ ਸੂਚਨਾ ਜੀ, ਨਾ ਸਾਡੇ ਕੋਲ ਕੋਈ ਇਹੋ ਜਿਹੀ ਸੂਚਨਾ ਆਈ ਹੈ।
ਔਰ ਉੱਦਾਂ ਫਰਦਰ ਹੁਣ ਕੋਈ ਪਾਣੀ ਦੀ ਸਥਿਤੀ ਕਿੱਦਾਂ ਦੀ ਲੱਗਦੀ ਗਾ?
ਅੱਗੇ ਬਾਰੇ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਜੀ, ਪਾਣੀ ਆਊਗਾ ਤਾਂ ਉਦੋਂ ਹੀ ਪੱਕਾ ਪਤਾ ਲੱਗਣਾ ਜੀ।
ਅਗਾਊਂ ਸੂਚਨਾ ਕੋਈ ਉੱਪਰਲੇ ਇਲਾਕਿਆਂ ਤੋਂ ਹੈਗੀ ਤੁਹਾਨੂੰ?
ਨਹੀਂ, ਸਾਡੇ ਕੋਲ ਕੋਈ ਸੂਚਨਾ ਨਹੀਂ ਹੈ ਤੱਕ।
ਬਾਰਿਸ਼ ਜੇਕਰ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਫਰਕ ਆ ਸਕਦਾ।
ਹਾਂ, ਬਾਰਿਸ਼ ਨਾਲ ਤਾਂ ਹੁੰਦਾ ਹੀ ਫਰਕ ਹੀ, ਥੋੜ੍ਹਾ ਬਹੁਤ ਫਰਕ ਪੈ ਜਾਂਦਾ ਜੀ।
ਪ੍ਰਸ਼ਾਸਨ ਵੱਲੋਂ ਬਕਾਇਦਾ ਅਲਰਟ ਕੀਤਾ ਗਿਆ ਸੀਗਾ ਬਿਆਸ ਦੇ ਕੰਢੇ ਨੂੰ ਲੈ ਕੇ, ਕਿਵੇਂ ਦਾ?
ਹਾਂਜੀ, ਸ਼ਾਸਨ ਤਾਂ ਚਲੋ ਇਹੀ ਹੈ ਕਿ ਮਤਲਬ ਕੋਈ ਜਾਨਵਰ ਆਦਮੀ ਜਿਹੜਾ ਬਿਆਸ ਦੇ ਕੰਢੇ ਕਿਨਾਰੇ ਨਾ ਜਾਵੇ ਜੀ, ਕਿਉਂਕਿ ਉਹੋ ਜਿਹੀ ਕੋਈ ਹਾਦਸਾ ਵਾਲੀ ਗੱਲ ਨਾ ਹੋ ਜਾਵੇ।